ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਦੇ ਵਿੱਚ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨੱਥ ਪਾਉਣ ਲਈ ਹੁਣ ਮੋਰਚਾ ਆਰੰਭ ਦਿੱਤਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ। ਦੱਸ ਦਈਏ ਕਿ ਕਾਟੋ ਕਲੇਸ਼ ਇੰਨਾ ਕੁ ਵੱਧ ਚੁੱਕਿਆ ਹੈ, ਹਰ ਰੋਜ਼ ਕੋਈ ਨਾ ਕੋਈ ਸਿਆਸੀ ਧਮਾਕਾ ਹੁੰਦਾ ਹੈ ਦੋਨਾਂ ਧੜਿਆਂ ਦੇ ਵਿੱਚ। ਕਦੇ ਸਰਦਾਰ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਜਿਹੜੇ ਬਾਗੀ ਧੜੇ ਦੇ ਮੈਂਬਰ ਨੇ ਉਹਨਾਂ ਨੂੰ ਕੱਢ ਕੇ ਬਾਹਰ ਮਾਰਦਾ ਹੈ, ਕਦੇ ਸਰਪ੍ਰਸਤ ਜਿਹੜੇ ਨੇ Shiromani Akali Dal ਦੇ ਸੁਖਦੇਵ ਸਿੰਘ ਢੀਂਡਸਾ, ਉਹ ਕਾਨਫਰੰਸ ਕਰਦੇ ਨੇ ਅਤੇ ਕਾਨਫਰੰਸ ਦੇ ਵਿੱਚ ਕਹਿੰਦੇ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਜਿਹੜੇ ਪ੍ਰਸ਼ਾਸਨੀ ਕਮੇਟੀ ਦੇ ਜਿਹੜੇ ਚੇਅਰਮੈਨ ਨੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਦੇ ਕੋਲ ਕੋਈ ਪਾਵਰ ਹੀ ਨਹੀਂ ਹੈ, ਸਾਨੂੰ ਬਾਹਰ ਕੱਢਣਾ ਇਹ ਗੈਰ ਸੰਵਿਧਾਨੀ ਹੈ, ਸੰਵਿਧਾਨ ਦੇ ਅੰਦਰ ਵਿੱਚ ਨਹੀਂ ਲਿਖਿਆ ਹੋਇਆ ਕਿ ਇਸ ਤਰ੍ਹਾਂ ਤੁਸੀਂ ਕਿਸੇ ਨੂੰ ਬਾਹਰ ਕੱਢ ਸਕਦੇ ਹੋ। ਯਾਨੀ ਕਿ ਦੋਨਾਂ ਧਿਰਾਂ ਦੇ ਵਿੱਚ ਜਦੋਜਹਿਦ ਲਿਖੀ ਹੋਈ ਹੈ, ਜਦੋਜਹਿਦ ਚੱਲ ਰਹੀ ਹੈ। ਜਿਹੜੇ ਬਾਦਲ ਸਾਹਿਬ ਨੇ ਉਹ ਕਹਿ ਰਹੇ ਨੇ ਕਿ ਮੈਂ ਆਪਣੀ ਕੁਰਸੀ ਨਹੀਂ ਛੱਡਾਂਗਾ, ਮੈਂ ਤਿਆਗ ਪੱਤਰ ਨਹੀਂ ਦਿਆਂਗਾ। ਦੂਸਰੇ ਪਾਸੇ ਬਾਗੀ ਧੜਾ ਇਹ ਕਹਿ ਰਿਹਾ ਕਿ ਅਸੀਂ ਇਸ ਦੀ ਪ੍ਰਧਾਨਗੀ ਹੇਠ ਕੰਮ ਨਹੀਂ ਕਰਨਾ। ਯਾਨੀ ਕਿ ਦੋਵਾਂ ਦਾ ਹੁਣ ਇੱਟ ਕੁੱਤੇ ਦਾ ਵੈਰ ਚੱਲ ਰਿਹਾ ਹੈ। ਇਸ ਲਈ ਜਿਹੜੇ ਸਿੱਖ ਪੰਥਕ ਨੇ ਜਾਂ ਜਿਹੜੇ ਪੰਥਕ ਮਾਹਿਰ ਨੇ ਉਹ ਇਸ ਗੱਲ ਨੂੰ ਕਹਿ ਰਹੇ ਨੇ ਕਿ ਇਹ ਕਾਟੋ ਕਲੇਸ਼ ਇੰਨਾ ਕੁ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਜਾਵੇਗਾ ਜਿਸ ਨੂੰ ਸੰਭਾਲਣਾ ਬੜਾ ਮੁਸ਼ਕਲ ਹੋ ਜਾਵੇਗਾ ਪੰਜਾਬ ਅਤੇ ਪੰਜਾਬ ਦੇ ਪੰਥਕ ਲੋਕਾਂ ਦੁਆਰਾ ਜਾਂ ਪੰਥਕ ਜਿਹੜੇ ਮਾਹਿਰ ਨੇ ਉਹਨਾਂ ਨੇ ਇਹ ਕਿਹਾ ਹੈ ਕਿ ਅਸੀਂ ਅਪੀਲ ਕਰਦੇ ਹਾਂ ਗਿਆਨੀ ਰਘਬੀਰ ਸਿੰਘ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹ ਜਲਦੀ ਤੋਂ ਜਲਦੀ ਫੈਸਲਾ ਲੈਣ, ਜਾਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਹ ਦੇਣ ਜਾਂ ਖੜ੍ਹੇ ਰਹਿਣ, ਦੂਜੀ ਧਿਰ ਦੇ ਨਾਲ ਸਮਝੌਤਾ ਕਰਾਉਣ। ਇਸ ਤਰ੍ਹਾਂ ਦੀਆਂ ਜਿਹੜੀਆਂ ਹੁਣ ਅਫਵਾਹਾਂ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀਆਂ ਮਿਲ ਰਹੀਆਂ ਨੇ। ਜੇ ਗੱਲ ਕਰੀਏ ਗਿਆਨੀ ਰਘਬੀਰ ਸਿੰਘ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹ ਇਹਨਾਂ ਦਿਨਾਂ ਦੇ ਵਿੱਚ ਇੰਗਲੈਂਡ ਦੇ ਦੌਰੇ ਤੇ ਨੇ। ਇੱਕ ਦੋ ਦਿਨਾਂ ਦੇ ਵਿੱਚ ਉਹ ਵਾਪਸ ਪਰਤ ਆਉਣਗੇ ਅਤੇ 4 ਅਗਸਤ ਨੂੰ ਦੀਵਾਨੇ ਖਾਲਸਾ ਸਮਾਗਮ ਹੋ ਰਿਹਾ ਹੈ ਸ਼੍ਰੀ ਅੰਮ੍ਰਿਤਸਰ ਵਿਖੇ। ਉੱਥੇ ਪੰਜਾਂ ਤਖਤਾਂ ਦੇ ਜਥੇਦਾਰ ਵੀ ਹੋਣਗੇ, ਗਿਆਨੀ ਰਘਬੀਰ ਸਿੰਘ ਜਥੇਦਾਰ ਵੀ ਹੋਣਗੇ। ਇਹ ਸਾਰਿਆਂ ਜਥੇਦਾਰਾਂ ਨੇ ਮਿਲ ਕੇ ਹੁਣ ਇੱਕ ਵਿਉਂਤ ਬਣਾਈ ਹੈ ਕਿ ਜਲਦੀ ਤੋਂ ਜਲਦੀ ਸੁਖਬੀਰ ਸਿੰਘ ਬਾਦਲ ਨੂੰ ਨੱਥ ਪਾਈ ਜਾਵੇ ਜਾਂ ਕਹਿ ਦਈਏ ਉਹਦੇ ਖੇਮੇ ਨੂੰ ਠੱਲ੍ਹ ਪਾਈ ਜਾਵੇ। ਇਹ ਬੱਚਿਆਂ ਵਰਗਾ ਵਿਵਹਾਰ ਕਰ ਰਹੇ ਨੇ ਇਹਨਾਂ ਦਿਨਾਂ ਦੇ ਵਿੱਚ। ਸਿਆਸਤ ਇਹਨਾਂ ਦੇ ਸਿਰ ਚੜ੍ਹ ਕੇ ਬੋਲ ਰਹੀ ਹੈ। ਕੁਰਸੀ ਦਾ ਨਸ਼ਾ ਇਹਨਾਂ ਦੋਨਾਂ ਧਿਰਾਂ ਤੇ ਪੂਰੀ ਤਰ੍ਹਾਂ ਚੜ੍ਹਿਆ ਹੋਇਆ ਹੈ। ਇੱਕ ਤਾਂ ਕਹਿੰਦੇ ਨੇ ਅਸੀਂ ਕੋਈ ਕੁਰਸੀ ਤੇ ਰਹਿਣ ਨਹੀਂ ਦਿੰਦਾ, ਦੂਸਰਾ ਕਹਿੰਦਾ ਹੈ ਮੈਂ ਕੁਰਸੀ ਛੱਡਣੀ ਨਹੀਂ। ਹਰ ਰੋਜ਼ ਪੰਜਾਬ ਦੇ ਲੋਕਾਂ ਨੂੰ ਅਤੇ ਪੰਥਕ ਲੋਕਾਂ ਨੂੰ ਭੰਬਲ ਭੂਸੇ ਪਾਇਆ ਜਾ ਰਿਹਾ ਹੈ ਇਹਨਾਂ ਦੋਨਾਂ ਧੜਿਆਂ ਦੇ ਦੁਆਰਾ। ਇਸ ਲਈ ਜਿਹੜੇ ਪੰਥਕ ਮਾਹਿਰ ਨੇ ਉਹ ਕਹਿੰਦੇ ਨੇ ਕਿ ਬਿਲਕੁਲ ਵੀ ਦੇਰੀ ਨਹੀਂ ਕਰਨੀ ਚਾਹੀਦੀ। ਜਿਹੜਾ ਬਾਦਲ ਨੇ ਸਪਸ਼ਟੀਕਰਨ ਅਤੇ ਐਡਵੋਕੇਟ ਹਰਜਿੰਦਰ ਧਾਮੀ ਨੇ ਜਿਹੜਾ ਸਪਸ਼ਟੀਕਰਨ ਉਸ ਬੰਦ ਲਿਫਾਫੇ 'ਚ ਦਿੱਤਾ ਹੈ ਉਸ ਨੂੰ ਜਨਤਕ ਕਰੋ, ਖੋਲ੍ਹ ਦਿਓ ਅਤੇ ਦੋਨਾਂ ਧਿਰਾਂ ਨੂੰ ਤਲਬ ਕਰੋ 4 ਅਗਸਤ ਨੂੰ ਸ਼੍ਰੀ ਅੰਮ੍ਰਿਤਸਰ ਵਿਖੇ ਅਤੇ ਜਿਹੜਾ ਵੀ ਫੈਸਲਾ ਬਣਦਾ ਹੈ ਉਹ ਸੁਣਾ ਦਿਓ, ਬਾਅਦ ਚ ਵੇਖੀ ਜਾਵੇਗੀ। ਲੇਕਿਨ ਜੇ ਇਸ ਤਰ੍ਹਾਂ ਇਹਨਾਂ ਦੋਨਾਂ ਧਿਰਾਂ ਦੇ ਵਿਚਕਾਰ ਚੱਲਦਾ ਰਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖਿਲਾਰਾ ਇੰਨਾ ਕੁ ਵੱਧ ਜਾਵੇਗਾ, ਨਾ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੰਭਾਲ ਸਕਦੇ ਨੇ ਅਤੇ ਨਾ ਪੰਥਕ ਮਾਹਿਰ ਜਿਹੜੇ ਨੇ ਸੰਭਾਲ ਸਕਦੇ ਨੇ। ਇਸ ਲਈ ਜੋ ਵੀ ਫੈਸਲਾ, ਵਾਟਐਵਰ ਡਿਸੀਜਨ ਲੈਣਾ ਚਾਹੁੰਦੇ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹ ਜਲਦੀ ਤੋਂ ਜਲਦੀ ਲੈਣ। ਇਸ ਲਈ 4 ਅਗਸਤ ਨੂੰ ਜਿਹੜਾ ਇੱਕ ਵੱਡਾ ਫੈਸਲਾ ਹੋਵੇਗਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਕਿਉਂਕਿ ਗਿਆਨੀ ਰਘਬੀਰ ਸਿੰਘ ਜਲਦੀ ਤੋਂ ਜਲਦੀ ਇੰਗਲੈਂਡ ਦੇ ਦੌਰੇ ਤੋਂ ਵਾਪਸ ਇੰਡੀਆ ਪਰਤ ਰਹੇ ਨੇ। ਪੰਜਾਬ ਆ ਕੇ ਉਹ 3 ਤੋਂ 4 ਅਗਸਤ ਦੇ ਵਿੱਚ, 3 ਅਗਸਤ ਵਿੱਚ ਮੀਟਿੰਗ ਕਰਨਗੇ। 4 ਅਗਸਤ ਨੂੰ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਹੈ ਦੀਵਾਨੇ ਖਾਲਸਾ ਸ਼੍ਰੀ ਅੰਮ੍ਰਿਤਸਰ ਦੇ ਵਿੱਚ, ਜਿਹੜੇ ਦੀਵਾਨ ਲੱਗਣ ਵਾਲੇ ਨੇ, ਉਹ ਦੀਵਾਨਾਂ ਦੇ ਵਿੱਚ ਇੱਕ ਬੜਾ ਵੱਡਾ ਫੈਸਲਾ ਹੋਵੇਗਾ ਅਤੇ ਜਲਦੀ ਤੋਂ ਜਲਦੀ ਇਹਨਾਂ ਦੋਨਾਂ ਧੜਿਆਂ ਨੂੰ, ਚਾਹੇ ਉਹ ਧੜਾ ਹੋਵੇ ਸਰਦਾਰ ਸੁਖਬੀਰ ਸਿੰਘ ਬਾਦਲ ਵਾਲਾ, ਚਾਹੇ ਉਹ ਧੜਾ ਹੋਵੇ ਬੀਬੀ ਜਗੀਰ ਕੌਰ, ਪ੍ਰਵਿੰਦਰ ਢੀਂਡਸਾ, ਸੁਖਦੇਵ ਢੀਂਡਸਾ ਮਾਜਰਾ ਅਤੇ ਮਨਪ੍ਰੀਤ ਇਆਲੀ ਵਰਗੇ ਸਿਆਸਤਦਾਨਾਂ ਦਾ, ਇਹਨਾਂ ਦੋਨਾਂ ਧੜਿਆਂ ਨੂੰ ਨੱਥ ਪਾਉਣ ਲਈ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲੈ ਰਹੇ ਨੇ ਵੱਡਾ ਫੈਸਲਾ। 4 ਅਗਸਤ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜਿਹੜਾ ਵੀ ਫੈਸਲਾ ਆਵੇਗਾ, ਉਹ ਦੋਨਾਂ ਧਿਰਾਂ ਨੂੰ ਮੰਨਣਾ ਪਵੇਗਾ। ਧੰਨਵਾਦ।